ਆਓ ਪਿਆਰੇ ਬੱਚਿਓ, ਅੱਜ ਆਪਾਂ ਸਿੱਖਦੇ ਹਾਂ ਪੰਜਾਬੀ ਵਰਣਮਾਲਾ। ਊੜਾ, ਆੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਊਂਗਾ, ਚੱਚਾ, ਛੱਛਾ, ਜੱਜਾ, ਝੱਝਾ, ਈਆਂ, ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ, ਤੱਤਾ, ਥੱਥਾ, ਦੱਦਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯਈਆ, ਰਾਰਾ, ਲੱਲਾ, ਵਾਵਾ, ੜਾੜਾ, ਛੱਛੇ ਪੈਰ ਬਿੰਦੀ ਛ, ਖੱਖੇ ਪੈਰ ਬਿੰਦੀ ਖ, ਗੱਗੇ ਪੈਰ ਬਿੰਦੀ ਗ, ਜੱਜੇ ਪੈਰ ਬਿੰਦੀ ਯ, ਫੱਫੇ ਪੈਰ ਬਿੰਦੀ ਫ, ਲੱਲੇ ਪੈਰ ਬਿੰਦੀ ਲ। ਧੰਨਵਾਦ ਜੀ।